ਪਰ ਜੇ ਕੋਈ ਬੰਦਾ ਕਹੇ ਵੀ ਚਿੱਟਾ ਵੇਚਣਾ ਹੈ, ਫਿਰ ਵੀਰੇ ਉਹ ਲਿਹਾਜ਼ ਤਾਂ ਨਹੀਂ ਹੋਣਾ। ਮੇਰੀ ਗੱਲ ਸੁਣ ਲਓ, ਮੈਂ ਉਹਦੇ 'ਚ ਕੁਝ ਨਹੀਂ ਕਰ ਸਕਦਾ। ਹੋਰ ਕੋਈ ਕਵੇ ਨਾ ਕਵੇ, ਹੁਣ ਆਪ ਲੱਗਣਾ ਪੈਣਾ। ਇਹ ਤਾਂ ਕੋਹੜ ਮੁੱਕਣਾ ਹੈ, ਮੁੱਕਣਾ ਨਹੀਂਗਾ। ਨਹੀਂ, ਅੱਜ ਤਾਂ ਗੁਆਂਢੀਆਂ ਦੀ ਵਾਰੀ ਹੈ, ਕੱਲ੍ਹ ਨੂੰ ਆਪਣੇ ਘਰੇ ਵੀ ਆ ਜਾਣੀ ਹੈ। ਅੱਜ ਕਿੰਨੇ ਫੜੇ ਆ?
ਦੋ ਫੜੇ ਬਾਈ।
ਹੈ?
ਦੋ ਫੜੇ।
ਮੇਨ ਬੰਦੇ ਫੜੇ ਆ।
ਦੋ ਮੇਨ ਫੜੇ।
ਹੁਣ ਤੁਸੀਂ ਆਪੇ ਹੀ ਵੇਖ ਲਓ।
ਮੇਨ ਫੜੇ ਨੇ ਤੇ ਮੇਨ ਹੀ ਧਮਕੀਆਂ ਦੇ
ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੈਣਾ। ਨਾਸਾਂ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ। ਠੀਕ ਹੈ? ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ?
ਕੋਈ ਗੱਲ ਨਹੀਂ, ਜਦੋਂ ਆਉਣਗੇ।
ਜਿਹੜਾ ਚਿੜ ਫਿੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾਂ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਕੋਈ ਯਾਰ, ਜਿੰਨੀਆਂ ਮਰਜ਼ੀ ਦੇਣ, ਐਡਾ ਬੋਝ ਨਹੀਂ ਪਾਣਾ। ਤੁਹਾਨੂੰ ਕਿਹਾ ਖੁੱਲ੍ਹੀ ਛੂਟ ਹੈ। ਜਿਹੜਾ ਚਿੱਟੇ ਵਾਲੇ ਜ਼ਿਆਦਾ ਚੁੜ ਚੁੜ ਕਰਦਾ ਨਾ, ਜਿੰਨੀ ਮਰਜ਼ੀ ਸੇਵਾ ਕਰੋ। ਆ ਇੰਸਪੈਕਟਰ ਸਾਹਿਬ ਕੋਲ ਬੈਠੇ, ਹੋਰ ਦੱਸੋ ਕੀ ਕਰਦੇ ਹੋ?
ਸਰ, ਗਾਲਾਂ ਕੱਢਦੇ ਨੇ।
ਕੋਈ ਨਹੀਂ ਭੈਣ ਮੇਰੀਏ, 4 ਦਿਨ ਕੱਢ ਲੈਣਗੇ। ਹੁਣ ਇਸ ਤੋਂ ਬਾਅਦ ਪੱਕਾ ਇੰਤਜ਼ਾਮ ਕਰ ਦਿਆਂਗੇ, ਬੇਫਿਕਰ ਰਹੋ।
ਸਰ, ਸਿਰਫ ਸਮਝਾਉਣ ਵਾਸਤੇ ਗਏ ਸੀਗੇ ਤੇ ਇੰਨੇ ਗੰਦੇ
ਹੁਣ ਕੋਈ ਨਹੀਂ, ਹੁਣ ਉਹ ਕੰਮ ਸ਼ੁਰੂ ਹੋ ਗਿਆ, ਬਹੁਤ ਪਿਆਰ ਬਖਸ਼ ਲਿਆ ਅੱਗੇ। ਪਹਿਲੀ ਵਾਰੀ ਸਮਝਾਉਣਾ ਆਪਣਾ ਫਰਜ਼ ਬਣਦਾ, ਦੂਜੀ ਵਾਰੀ ਸਮਝਾਉਣਾ ਫਰਜ਼ ਬਣਦਾ ਹੈ, ਪਰ ਤੀਜੀ ਵਾਰੀ ਸਮਝਾਉਣਾ ਫਰਜ਼ ਨਹੀਂ ਬਣਦਾ। ਜਨਾਬ, ਇੱਕ ਵਾਰੀ ਤਾਂ ਨਾ ਜਿਹੜੇ ਦੋ ਤਿੰਨ ਹੈਗੇ ਆ। ਕਿਹਦੀ?
ਪੁਲਿਸ ਦੀ ਵੀ।
ਭੈਣੇ, ਮੇਰੀ ਇੱਕ ਬੇਨਤੀ ਸੁਣ ਲੈ, ਮੇਰੀ ਇੱਕ ਬੇਨਤੀ ਸੁਣ ਲੈ। ਜਿਹੜਾ ਤੁਸੀਂ ਮੈਨੂੰ ਇੱਕ ਬੰਦੇ ਦਾ ਨਾਂ ਲਿਆ ਸੀ ਇਸ ਸਵੇਰੇ।
ਹਾਂਜੀ, ਹਾਂਜੀ।
ਲਿਆ ਸੀ ਨਾ? ਜੇ ਉਹਦਾ ਫੋਨ ਆ ਗਿਆ, ਜੇ ਉਹਨੂੰ ਉਸੇ ਥਾਣੇ 'ਚ ਬੰਦ ਨਾ ਕੀਤਾ ਤੇ ਮੇਰਾ ਨਾਂ ਬਦਲ ਦਿਆ ਜੇ। ਹੋਰ ਦੱਸੋ ਇਹ ਤੋਂ ਬਾਅਦ ਕੀ? ਤੇ ਕਹਿੰਦੇ ਆ ਵੀ ਇੱਕ ਕੋਈ ਤੁਹਾਡਾ ਸਬ ਇੰਸਪੈਕਟਰ, ਪਤਾ ਨਹੀਂ, ਛੱਡੋ, ਨਾਂ ਲੈਣਾ ਨਹੀਂ। ਜੇ ਉਹਦਾ ਫੋਨ ਆਵੇ, ਤੁਸੀਂ ਦੱਸ ਦਿਆ ਜੇ। ਜੇ ਉਹਨੂੰ ਵੀ ਉਸੇ ਕੇਸ 'ਚ ਨਾ ਬੰਦ ਕਰਾਇਆ, ਭਾਵੇਂ ਲੜਨਾ ਨਾ ਪੈ ਜੇ ਐਸਐਸਪੀ ਸਾਹਿਬ ਨਾਲ, ਤਾਂ ਵੀ ਦੇਣਦਾਰ। ਹੋਰ ਦੱਸੋ। ਠੀਕ ਹੈ ਭਾਈ, ਅਸੀਂ ਇੰਨਾ ਵੀ ਨਹੀਂ ਕਰ ਸਕਦੇ, ਹੋਰ ਕਰਾਉਣਾ ਹੀ ਕੀ ਹੈ? ਛੱਡੋ, ਇਹ ਹੋ ਜਾਣਾ, 2-3 ਮਹੀਨੇ ਦਾ ਕੰਮ ਸਾਰਾ ਨਿਬੜ ਜਾਣਾ ਹੈ। ਪਰ ਜੇ ਜ਼ਿੰਦਗੀ ਬਚ ਗਈ ਤਾਂ ਸਾਰਾ ਕੁਝ ਠੀਕ ਹੈ, ਜੇ ਨਾ ਬਚੀ ਫਿਰ ਕੀ ਕਰਾਉਣਾ ਕੰਮਾਂ ਕਾਰਾਂ ਤੋਂ ਯਾਰ? ਕੀ ਸੜਕਾਂ ਤੋਂ ਲੈਣਾ, ਕੀ ਨਾਲੀਆਂ ਤੋਂ ਲੈਣਾ ਹੈ? ਬੰਦਾ ਹੀ ਨਹੀਂ ਰਿਹਾ। ਉਸ ਘਰ ਨੂੰ ਪੁੱਛੋ ਜਿਹੜੇ ਘਰ ਚਿੱਟੇ ਵਾਲੀ ਬਿਮਾਰੀ ਹੈ, ਘਰ ਦੀ ਕੌਲੀਆਂ ਨਹੀਂ ਛੱਡਦਾ, ਸਾਰੀਆਂ ਵੇਚ ਦਿੰਦਾ ਹੈ। 1000 ਰੁਪਇਆ ਚੰਗੇ ਬੰਦੇ ਨੂੰ ਕਮਾਈ ਨਹੀਂ ਗਈ, ਤੇ ਲਾਊਗਾ ਕਿੱਥੋਂ? ਆਪੇ ਚੋਰੀ ਕਰੂਗਾ, ਹੋਰ ਕੀ ਕਰੂਗਾ? ਆਪੇ ਚੋਰੀ ਕਰੂਗਾ।
ਬਿਲਕੁਲ, ਬਿਲਕੁਲ ਬਾਈ।
ਇੱਕ ਇੰਸਪੈਕਟਰ ਸਾਹਿਬ ਹੋਰ ਬੇਨਤੀ ਹੈ, ਜਿਹੜਾ ਚੋਰ ਫੜਦੇ ਹੁਣ ਪੰਜਾਬੀ ਤੁਸੀਂ ਵੀ ਸੁਣ ਲਓ, ਜੇ ਕਬਾੜੀਏ ਤੋਂ ਬਿਨਾਂ ਪਰਚਾ ਦਿੱਤਾ ਤਾਂ ਫਿਰ ਗੱਲ ਆਪਣੀ ਵੀ ਨਹੀਂ ਠੀਕ ਹੋਣੀ। ਕਬਾੜੀਏ ਨੂੰ ਨਾਲ ਦੇਣਾ, ਸਮਾਨ ਤਾਂ ਅਖੀਰੀ ਕਬਾੜੀਏ ਕੋਲ ਹੀ ਵੇਚਦੇ ਆ। ਜਿੱਦਣ ਕਬਾੜੀਏ ਤੁੰਨੇਗਾ, ਬਾਕੀ ਵੀ ਟਿਕ ਜਾਣਗੇ, ਕੋਈ ਗੱਲ। ਜਿਵੇਂ ਅਰਨੀ ਵਾਲੇ ਹੋਇਆ ਸੀ, ਉਹ ਬੁਰਜਾਂ ਦਾ ਕਬਾੜੀਆ ਸੀ, ਉਹਨੇ ਬੜਾ ਲਹੂ ਪੀਤਾ ਸੀ। ਜਿੱਦਣ ਕਬਾੜੀਏ ਦੇ ਪਰਚੇ ਦਾ ਅੱਧੀਆਂ ਚੋਰੀਆਂ ਬੰਦ ਹੋ ਗਈਆਂ। ਕੱਲਾ ਚੋਰ ਦੀ ਜ਼ਿੰਮੇਵਾਰੀ ਨਹੀਂ ਕਿ ਜਿਹੜਾ ਲੈਂਦਾ ਉਹਦੀ ਵੀ ਤਾਂ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ। 10,000 ਚੀਜ਼ 1000 ਚ ਲੈ ਲੈਂਦਾ, ਮਿੰਟ ਲਾਉਂਦਾ ਅਗਲਾ ਲੈਣ ਲੱਗਿਆ।
ਇਸੇ ਕਰਕੇ ਹੋਰ ਸ਼ੈ ਮਿਲ ਜਾਂਦੀਆਂ ਨੇ ਕਿ ਬਈ ਜਾਂਦੇ ਸੇਠ ਨੇ ਤਾਂ 1000 ਰੁਪਏ ਦੇ ਹੀ ਦੇਣਾ। ਸੋ ਬਾਕੀ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਨਿੱਜੀ, ਇਸ ਗੱਲ ਦਾ ਕੋਈ ਵਹਿਮ ਨਾ ਕਰੇ, ਕੋਈ ਧਮਕੀਆਂ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ। ਤੁਹਾਡਾ ਭਰਾ, ਤੁਹਾਡਾ ਪੁੱਤ ਤੁਹਾਡੇ ਨਾਲ ਹੈ, ਇਸ ਗੱਲੋਂ ਬੇਫਿਕਰ ਰਹੋ। ਬਾਕੀ ਇੰਤਜ਼ਾਮ ਪੂਰਾ ਕਰ ਦਿਆਂਗੇ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ, ਆਪਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੰਦ ਦਿਨਾਂ 'ਚ ਚਿੱਟੇ ਵਾਲਾ ਕੋਹੜ ਖਤਮ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।